ਬਾਰਡਰ ਤੇ ਵਸਦੇ ਪਿੰਡ ਮਸਤਗੜ੍ਹ ਵਿਖੇ ਸੰਤ ਸਬੈਸਟੀਅਨ ਕੈਥੋਲਿਕ ਗਿਰਜਾ ਘਰ ਦੀ ਸਾਲਾਨਾ ਈਦ ਮਾਣਯੋਗ ਫਾਦਰ ਜੌਨ ਗਰੇਵਾਲ ਜੀ ਦੀ ਯੋਗ ਅਗਵਾਈ ਵਿੱਚ ਬੜੀ ਧੂਮ-ਧਾਮ ਦੇ ਨਾਲ ਮਨਾਈ ਗਈ, ਜਿਸ ਵਿੱਚ ਦੋ ਦਿਨਾਂ ਦੀ ਕਨਵੈਨਸ਼ਨ ਦਾ ਆਯੋਜਨ ਕੀਤਾ ਗਿਆ ਤੇ ਮੁੱਖ ਪ੍ਰਚਾਰਕ ਦੇ ਤੌਰ ਤੇ ਮਾਣਯੋਗ ਫਾਦਰ ਮਰਕਸ ਹੰਸ ਜੀ ਨੇ ਖੁਦਾ ਦੇ ਵਚਨ ਤੋਂ ਚਾਨਣਾ ਪਾਇਆ। ਖੁਦਾ ਦੀਆਂ ਸਿੱਖਿਆਵਾਂ ਹਾਸਲ ਕਰਕੇ ਬਹੁਤ ਸਾਰੇ ਲੋਕਾਂ ਨੇ ਆਪਣੀਆਂ ਦੁੱਖਾਂ ਬਿਮਾਰੀਆਂ ਤੋਂ ਸ਼ਿਫਾ ਹਾਸਲ ਕੀਤੀ। ਪਾਕ ਮਾਸ ਦੀ ਕੁਰਬਾਨੀ ਅਰ- ਅਰਪਣ ਕਰਨ ਲਈ ਵਿਸ਼ੇਸ਼ ਕਰਕੇ ਪਹੁੰਚੇ ਅਤਿ ਸਤਿਕਾਰਯੋਗ ਮਾਨਸਨੌਰ ਫਾਦਰ ਡੈਨੀਅਲ ਗਿੱਲ ਜੀ। ਉਹਨਾਂ ਨੇ ਆਪਣੇ ਭਾਸ਼ਣ ਦੌਰਾਨ ਆਖਿਆ ਕਿ ਮੇਰਾ ਦਿਲ ਇੱਥੋਂ ਦੇ ਲੋਕਾਂ ਨੂੰ ਮਿਲ ਕੇ ਖੁਸ਼ੀ ਨਾਲ ਭਰਿਆ ਹੈ। ਉਹਨਾਂ ਨੇ ਸੰਤ ਸਬੈਸਟੀਅਨ ਦੀ ਸ਼ਹੀਦੀ ਤੇ ਚਾਨਣਾ ਪਾਉਂਦਿਆਂ ਆਖਿਆ ਕਿ ਕੈਥੋਲਿਕ ਕਲੀਸਿਆ ਦਾ ਬੂਟਾ ਸ਼ਹੀਦਾਂ, ਰਸੂਲਾਂ ਤੇ ਖੂਨ ਦੇ ਨਾਲ ਸਿੰਜਿਆ ਹੋਇਆ ਹੈ। ਉਹਨਾਂ ਨੇ ਸੰਤ ਸਬੈਸਟੀਅਨ ਦਾ ਗਿਰਜਾ ਘਰ ਮਸਤਗੜ੍ਹ ਵਿੱਚ ਹੋਣਾ ਇੱਥੋਂ ਦੇ ਲੋਕਾਂ ਲਈ ਬਰਕਤਾਂ ਦਾ ਸਬੱਬ ਬਣਿਆ ਹੈ। ਪਾਕ ਮਾਸ ਦੀ ਕੁਰਬਾਨੀ ਤੋਂ ਪਹਿਲਾਂ ਮਸਤਗੜ੍ਹ ਦੀ ਕਲੀਸਿਆ ਨੇ ਸੰਤ ਸਬੈਸਟੀਅਨ ਦੇ ਸਟੈਚੂ ਨੂੰ ਮਾਨਯੋਗ ਫਾਦਰ ਜੌਨ ਗਰੇਵਾਲ, ਮਾਨਯੋਗ ਫਾਦਰ ਮੈਥਿਊ ਜੀ ਅਤੇ ਮਾਨਯੋਗ ਫਾਦਰ ਮਰਕਸ ਹੰਸ ਦੀ ਯੋਗ ਅਗਵਾਈ ਵਿੱਚ ਬੜੀ ਸ਼ਾਨ ਦੇ ਨਾਲ ਸਜਾਇਆ ਅਤੇ ਸ਼ੋਭਾ ਯਾਤਰਾ ਦੇ ਰੂਪ ਵਿੱਚ ਗਿਰਜਾ ਘਰ ਵਿੱਚ ਪ੍ਰਵੇਸ਼ ਕੀਤਾ। ਮੇਟ ਰੇਸ਼ਮ ਮਸੀਹ, ਜਸਵਿੰਦਰ ਵਿਜੇ ਦਰਿਆ ਮਸਤਗੜ੍ਹ, ਕਸ਼ਮੀਰ ਮਸੀਹ, ਸੁਖਵੰਤ ਪ੍ਰਧਾਨ, ਜਤਿੰਦਰ ਬਾਬੂ ਜੀ, ਬਾਬੂ ਮਾਈਕਲ ਜੀ, ਬਾਬੂ ਸੈਮੂਅਲ ਜੀ, ਵੀਰ ਮਸੀਹ ਪ੍ਰਧਾਨ ਪੱਟੀ ਚਰਚ, ਪਰਵੇਜ ਮਸੀਹ, ਨਿਰਮਲ ਮਸੀਹ ਘਰਿਆਲਾ ਅਤੇ ਜਸਬੀਰ ਸੰਧੂ ਵੀ ਵਿਸ਼ੇਸ਼ ਕਰਕੇ ਪਹੁੰਚੇ। ਪਾਕ ਮਾਸ ਦੀ ਕੁਰਬਾਨੀ ਤੋਂ ਉਪਰੰਤ ਬਾ ਸੰਗਤ ਨੇ ਬੜੀ ਹੀ ਖੁਸ਼ੀ ਦੇ ਨਾਲ ਸੰਤ ਸਬੈਸਟੀਅਨ ਦੇ ਗੀਤ ਗਾਏ, ਸੰਤ ਸਬੈਸਟੀਅਨ ਕੋਲ ਪ੍ਰਾਰਥਨਾ ਕੀਤੀਆਂ ਅਤੇ ਅਟੁੱਟ ਲੰਗਰ ਛਕ ਕੇ ਖੁਦਾ ਦਾ ਧੰਨਵਾਦ ਕੀਤਾ।